ਤੁਸੀਂ ਲੋਕਾਂ ਨੂੰ ਖਾਣਾ ਪੀਣਾ ਵੰਡਦੇ ਦੇਖਿਆ ਹੋਵੇਗਾ, ਕੱਪੜੇ ਵੰਡਦੇ ਵੇਖਿਆ ਹੋਵੇਗਾ, ਪਰ ਕੀ ਕਦੀ ਸੋਚਿਆ ਹੈ ਕਿ ਕੋਈ ਸੋਨਾ ਚਾਂਦੀ ਵੀ ਵੰਡ ਸਕਦਾ ਹੈ? ਪਰ ਅਜਿਹਾ ਹੋਇਆ ਹੈ। ਜੀ ਹਾਂ, ਇੱਕ ਵਿਅਕਤੀ ਜਿਸ ਦਾ ਨਾਮ ਵਿਕਰਮ ਹੈ, ਉਸਨੇ ਜੋ ਹੈ ਉਹ ਚਾਂਦੀ ਦੀਆਂ ਰੱਖੜੀਆਂ ਵੰਡਣੀਆਂ ਸ਼ੁਰੂ ਕਰ ਦਿੱਤੀਆਂ ਨੇ। ਉਸਨੇ ਕਿਹਾ ਕਿ ਇਹ ਮੇਰੀ ਤਮੰਨਾ ਸੀ ਕਿ ਮੈਂ ਆਪਣੀ ਭੈਣਾਂ ਦੇ ਲਈ ਕੁਝ ਕਰ ਸਕਾਂ, ਮੈਂ ਔਰਤਾਂ ਦੇ ਲਈ ਕੁਝ ਕਰ ਸਕਾਂ ਤੇ ਦਿਲੀ ਖੁਆਇਸ਼ ਸੀ ਕਿ ਬਹੁਤ ਸਾਰੀਆਂ ਔਰਤਾਂ ਚਾਂਦੀ ਦੀਆਂ ਰੱਖੜੀਆਂ ਖਰੀਦ ਨਹੀਂ ਪਾਉਂਦੀਆਂ ਅਤੇ ਪਰ ਉਹਨਾਂ ਦੀ ਇੱਛਾ ਹੁੰਦੀ ਹੈ ਕਿ ਉਹ ਆਪਣੇ ਭਰਾ ਨੂੰ ਚਾਂਦੀ ਦੀ ਰੱਖੜੀ ਬੰਨਣ, ਜਿਸ ਨੂੰ ਲੈ ਕੇ ਉਹ ਚਾਹੁੰਦੇ ਸੀ ਕਿ ਮੈਂ ਉਹਨਾਂ ਭੈਣਾਂ ਦੀ ਖੁਆਇਸ਼ ਜਿਹੜੀ ਹੈ ਉਹ ਪੂਰੀ ਕਰ ਸਕਾਂ, ਜਿਸ ਕਰਕੇ ਉਹਨਾਂ ਨੇ ਆਪਣੀ ਦੁਕਾਨ ਤੇ ਜਿਹੜਾ ਹੈ ਉਹ ਰੱਖੜੀ ਵੰਡਣੀ ਚਾਂਦੀ ਦੀ ਸ਼ੁਰੂ ਕਰ ਦਿੱਤੀ ਹੈ। ਜੀ ਹਾਂ, ਦੱਸ ਦਈਏ ਕਿ ਇਹ ਇੱਕ ਸੁਨਿਆਰ ਦੀ ਦੁਕਾਨ ਹੈ ਅਤੇ 55 ਸਾਲ ਤੋਂ ਇਹ ਦੁਕਾਨ ਚੱਲ ਰਹੀ ਹੈ ਤੇ ਵਿਕਰਮ ਨੇ ਜੋ ਹੈ ਮਨ ਦੇ ਵਿੱਚ ਇੱਕ ਖੁਆਇਸ਼ ਰੱਖੀ ਸੀ ਕਿ ਮੈਂ ਇੱਕ ਸਮੇਂ ਦੇ ਵਿੱਚ ਜੋ ਹੈ ਉਹ FREE ਦੇ ਵਿੱਚ ਚਾਂਦੀ ਦੀਆਂ ਰੱਖੜੀਆਂ ਵੰਡਾਂਗਾ। ਤਾਂ ਇਸ ਦੀ ਸ਼ੁਰੂਆਤ ਉਹਨਾਂ ਨੇ ਪਿਛਲੇ ਸਾਲ ਕੀਤੀ ਸੀ ਤਕਰੀਬਨ 1000 1200 ਰੱਖੜੀਆਂ ਤੋਂ, ਤੇ ਇਸ ਸਾਲ ਜੋ ਹੈ ਉਹਨਾਂ ਨੇ ਇਸ ਦੇ ਵਿੱਚ ਵਾਧਾ ਕਰਦੇ ਹੋਏ ਤਕਰੀਬਨ 2000 ਤੋਂ 2500 ਰੱਖੜੀਆਂ ਜਿਹੜੀਆਂ ਨੇ ਉਹ ਵੰਡੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਔਰਤਾਂ ਦੀ ਲਾਈਨ ਕਿੰਨੀ ਲੰਬੀ ਲੱਗੀ ਹੋਈ ਹੈ। ਕਿਹਾ ਜਾ ਰਿਹਾ ਹੈ ਕਿ ਜਦੋਂ ਉਹਨਾਂ ਨੇ ਇਹ ਅਨਾਉਂਸ ਕੀਤਾ ਕਿ ਉਹ ਰੱਖੜੀਆਂ ਵੰਡਣਗੇ, ਉਸ ਤੋਂ ਬਾਅਦ ਔਰਤਾਂ ਦੀ ਇੰਨੀ ਜ਼ਿਆਦਾ ਲਾਈਨ ਲੱਗ ਗਈ ਕਿ ਉਹਨਾਂ ਨੂੰ ਦਰਵਾਜ਼ਾ ਬੰਦ ਕਰਨਾ ਪਿਆ ਅਤੇ ਲਾਈਨ ਦੇ ਵਿੱਚ ਲਗਾ ਕੇ ਔਰਤਾਂ ਨੂੰ ਇਕੱਲੀ ਇਕੱਲੀ ਨੂੰ ਇਸ ਤਰੀਕੇ ਦੇ ਨਾਲ ਜੋ ਹੈ ਉਹ ਰੱਖੜੀ ਦੇਣੀ ਪਈ। ਸੋ ਇਹ ਤਸਵੀਰਾਂ ਜਦੋਂ ਸਾਹਮਣੇ ਆਈਆਂ ਤੇ ਔਰਤਾਂ ਦਾ ਮਨ ਖੁਸ਼ ਹੋ ਗਿਆ ਤੇ ਔਰਤਾਂ ਇਹਨਾਂ ਨੂੰ ਦੁਆਵਾਂ ਦੇਣ ਲੱਗ ਗਈਆਂ। ਉਹਨਾਂ ਨੇ ਕਿਹਾ ਕਿ ਮੈਂ ਜੋ ਹੈ ਇਹ ਦੁਆਵਾਂ ਦੇ ਲਈ ਕਰ ਰਿਹਾ। ਤਾਂ ਹੁਣ ਤੁਸੀਂ ਜਾਣਨਾ ਚਾਹੁੰਦੇ ਹੋਵੋਗੇ ਕਿ ਆਖਿਰਕਾਰ ਇਹ ਹੈ ਕਿੱਥੇ ਅਤੇ ਇਸ ਤਰੀਕੇ ਨਾਲ ਕਿੱਥੇ ਵੰਡੀ ਜਾ ਰਹੀ ਹੈ ਰੱਖੜੀ। ਦਰਅਸਲ ਇਹ ਬਰਨਾਲਾ ਦੇ ਵਿੱਚ ਦੱਸਿਆ ਜਾ ਰਿਹਾ ਹੈ, ਬਰਨਾਲਾ ਦੀ ਮਾਰਕੀਟ ਦੇ ਵਿੱਚ ਇਹ ਸੁਨਿਆਰ ਦੀ ਦੁਕਾਨ ਹੈ ਅਤੇ ਉੱਥੇ ਹੀ ਜੋ ਹੈ ਇਹ ਰੱਖੜੀਆਂ ਜਿਹੜੀਆਂ ਨੇ ਉਹ ਵੰਡੀਆਂ ਗਈਆਂ ਨੇ। ਸੋ ਔਰਤਾਂ ਖੁਸ਼ ਹੋ ਕੇ ਇਹ ਰੱਖੜੀਆਂ ਲੈਣ ਆਈਆਂ ਅਤੇ ਔਰਤਾਂ ਜਿਹੜੀਆਂ ਨੇ ਇਹ ਰੱਖੜੀਆਂ ਲੈ ਕੇ ਖੁਸ਼ੀ ਮਹਿਸੂਸ ਕਰ ਰਹੀਆਂ ਸੀ। ਤਕਰੀਬਨ ਉਹਨਾਂ ਨੇ ਦੱਸਿਆ ਕਿ ਅਸੀਂ 2000 ਤੋਂ 2500 ਰੱਖੜੀਆਂ ਜਿਹੜੀਆਂ ਨੇ ਉਹ ਵੰਡੀਆਂ ਨੇ। ਡਿਟੇਲ ਦੇ ਵਿੱਚ ਤੁਹਾਨੂੰ ਸੁਣਾਵਾਂਗੇ ਕਿ ਆਖਿਰਕਾਰ ਕਿਵੇਂ ਉਹਨਾਂ ਨੇ ਇਸ ਦੀ ਸ਼ੁਰੂਆਤ ਕੀਤੀ ਅਤੇ ਰੱਖੜੀ ਵੰਡ ਕੇ ਉਹ ਕੀ ਮਹਿਸੂਸ ਕਰ ਰਹੇ ਨੇ, ਕਿਸ ਤਰੀਕੇ ਦੇ ਨਾਲ ਜੋ ਹੈ ਉਹ ਰੱਖੜੀ ਦਾ ਤਿਉਹਾਰ ਤੇ ਉਹਨਾਂ ਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਅਤੇ ਉਹਨਾਂ ਨੇ ਇਸ ਮੌਕੇ ਤੇ ਕੀ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਇਹ ਚੀਜ਼ ਕਿਉਂ ਸ਼ੁਰੂ ਕੀਤੀ ਹੈ। ਜੇਕਰ ਤੁਸੀਂ ਪੂਰੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਤੇ ਤੁਸੀਂ ਜੋ ਹੈ ਇਸ ਦੁਕਾਨਦਾਰ ਦੀ ਗੱਲ ਸੁਣ ਕੇ ਜਾਇਓ ਅਤੇ ਕਿੱਥੇ ਉਹ ਵੰਡ ਰਹੇ ਨੇ, ਕਿਵੇਂ ਵੰਡ ਰਹੇ ਨੇ, ਜਾਣਕਾਰੀ ਲੈਣਾ ਚਾਹੁੰਦੇ ਹੋ ਤੇ ਤੁਹਾਨੂੰ ਇਹ ਜੋ ਗੱਲਬਾਤ ਹੈ ਉਹ ਜ਼ਰੂਰ ਸੁਣਨੀ ਚਾਹੀਦੀ ਹੈ।
ਮੇਰਾ ਨਾਮ ਹੈ ਜੀ ਵਿਕਰਮਜੀਤ ਹੈ ਜੀ। ਅਸੀਂ ਪਿਛਲੇ 55 ਸਾਲ ਤੋਂ ਜੀ ਮਤਲਬ ਜੁਐਲਰੀ ਦਾ ਕੰਮ ਕਰ ਰਹੇ ਹਾਂ ਜੀ। ਤੇ ਪਿਛਲੇ ਸਾਲ ਅਸੀਂ ਵੈਸੇ ਹੀ ਜਿਵੇਂ ਰੱਬ ਵੱਲੋਂ ਸਾਡੇ ਮਨ ਚ ਆ ਗਈ ਵੀ ਅਸੀਂ ਸੇਵਾ ਕਰਨੀ ਹੈ ਜੀ ਕੁੜੀਆਂ ਦੀ। ਤੇ ਪਿਛਲੇ ਸਾਲ ਅਸੀਂ ਲਗਭਗ ਜੀ 1200 ਤੋਂ ਲੈ ਕੇ 1500 ਅਸੀਂ ਰੱਖੜੀ ਵੰਡੀ ਸੀ ਚਾਂਦੀ ਦੀ ਜੀ, ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਸਾਨੂੰ ਮਤਲਬ ਬਹੁਤ ਜ਼ਿਆਦਾ ਪਿਆਰ ਮਿਲਿਆ ਲੋਕਾਂ ਦਾ ਜੀ, ਮਤਲਬ ਸਾਨੂੰ ਬਹੁਤ ਐਪਰੀਸ਼ੀਏਟ ਕੀਤਾ ਗਿਆ ਵੀ ਤੁਸੀਂ ਇੱਕ ਨਵੀਂ ਚੀਜ਼ ਕਰਤੀ, ਵੀ ਅਸੀਂ ਸੁਣਿਆ ਸੀਗਾ ਵੀ ਲੰਗਰ ਲੋਕੀ ਲਾਉਂਦੇ ਰੋਟੀ ਦਾ ਜਾਂ ਹੋਰ ਚੀਜ਼ ਦਾ, ਵੀ ਤੁਸੀਂ ਇਹ ਲੰਗਰ ਤੁਸੀਂ ਚਾਂਦੀ ਦਾ ਲਾਤਾ ਜੀ ਰੱਖੜੀ ਦਾ। ਤੇ ਸਾਨੂੰ ਬਹੁਤ ਭੈਣਾਂ ਨੇ ਮਤਲਬ ਸਾਨੂੰ ਅਸੀਸਾਂ ਦਿੱਤੀਆਂ ਜੀ ਤੇ ਰੱਬ ਨੇ ਸਾਨੂੰ ਬਹੁਤ ਬਰਕਤ ਪਾਈ। ਤਾਂ ਇਸ ਕਰਕੇ ਇਸ ਵਾਰ ਅਸੀਂ ਜੀ 2000 ਤੋਂ ਲੈ ਕੇ 2500 ਰੱਖੜੀ ਵੰਡ ਰਹੇ ਹਾਂ ਜੀ ਚਾਂਦੀ ਦੀ।
ਤੇ ਅੱਗੇ ਵੀ ਅਸੀਂ ਜੀ ਆਈਂ ਮਤਲਬ ਹਰ ਸਾਲ ਜੀ ਇਸ ਚੀਜ਼ ਦੇ ਵਿੱਚ ਅਸੀਂ ਵਾਧਾ ਕਰਦੇ ਜਾਵਾਂਗੇ ਜੀ। ਸੋਚ ਬਾਤ ਜੀ ਜਿਵੇਂ ਮਹਾਰਾਜ ਜਿਵੇਂ ਕਹਿ ਦਈਏ ਵੀ ਆਪੀ ਦਿਮਾਗ 'ਚ ਗੱਲ ਪੈ ਗਈ ਜੀ। ਬਾਕੀ ਐਂ ਹੁੰਦਾ ਉਹਦੇ ਪੁਰਖਾਂ ਦਾ ਨਾਮ ਰੌਸ਼ਨ ਕਰਨਾ ਹੁੰਦਾ ਸਾਡੇ ਬਜ਼ੁਰਗਾਂ ਦਾ ਜੀ, ਇਸ ਕਰਕੇ ਐਂ ਸੀ ਵੀ ਨਾਮ ਬਣਾਉਣਾ ਜੀ। ਤੇ ਬਸ ਉਸ ਕਰਕੇ ਮਤਲਬ ਸਾਡੀ ਇਹ 'ਚ ਕੋਈ ਉਹ ਨਹੀਂ ਜੀ, ਇਹ ਤਾਂ ਰੱਬ ਨੇ ਜੋ ਕਰਦਾ ਮਾਲਕ ਨੇ ਕੀਤਾ ਜੀ, ਬੰਦਾ ਕੁਛ ਨਹੀਂ ਹੁੰਦਾ ਕਰਨ ਵਾਲਾ, ਮਾਲਕ ਹੀ ਸਭ ਕਰਾਉਂਦਾ ਜੀ।
ਹਾਂਜੀ, ਮੇਰਾ ਨਾਮ ਸਿਮਰਨਜੀਤ ਕੌਰ ਹੈ ਜੀ ਤੇ ਮੈਨੂੰ ਇੱਥੋਂ ਰੱਖੜੀ ਲੈ ਕੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਲੱਗਿਆ। ਇਹਨਾਂ ਨੇ ਪਿਛਲੇ ਸਾਲ ਵੀ ਬਹੁਤ ਰੱਖੜੀਆਂ ਵੰਡੀਆਂ ਸੀ, 1000 1200, ਤੇ ਰੱਖੜੀ ਬੰਨ੍ਹ ਕੇ ਮੇਰੇ ਵੀਰ ਨੂੰ ਬਹੁਤ ਵਧੀਆ ਲੱਗਿਆ, ਮੈਨੂੰ ਵੀ ਬਹੁਤ ਚੰਗਾ ਲੱਗਿਆ ਨਾ ਰੱਖੜੀ ਲੈ ਕੇ। ਜਿਵੇਂ ਕੁਝ ਲੋਕ ਹੁੰਦੇ ਆ ਜਿਨ੍ਹਾਂ ਤੋਂ ਚਾਂਦੀ ਵੀ ਨਹੀਂ ਖਰੀਦੀ ਜਾਂਦੀ ਤੇ ਉਹਨਾਂ ਨੂੰ ਵੀ ਇਹਨਾਂ ਨੇ FREE ਰੱਖੜੀਆਂ ਦਿੱਤੀਆਂ। ਬਹੁਤ ਸੱਚੀ ਬਹੁਤ ਮਨ ਖੁਸ਼ ਹੋਇਆ। ਰੱਬ ਇਹਨਾਂ ਦੇ ਹੋਰ ਵੀ ਜ਼ਿਆਦਾ ਤਰੱਕੀ ਦੇਵੇ, ਜਿਸ ਹਿਸਾਬ ਨਾਲ ਇਹ ਕੁੜੀਆਂ ਨੂੰ ਬਹੁਤ ਖੁਸ਼ ਕਰਦੇ ਆ। ਮੈਨੂੰ ਵੀ ਸੱਚੀ ਬਹੁਤ ਵਧੀਆ ਲੱਗਿਆ ਤੇ ਵੀਰੇ ਨੂੰ ਗੋਡ ਬਲੈਸ you, ਸੱਚੀ ਸੀਰੀਅਸਲੀ।